ਜੀ, 2600 ਜਿਹੜੀਆਂ ਸਕਿੱਲ ਦੀਆਂ ਐਪਲੀਕੇਸ਼ਨਾਂ ਰਿਜੈਕਟ ਕੀਤੀਆਂ ਗਵਰਨਮੈਂਟ ਨੇ, ਉਹਦੇ ਅੱਜ ਸਬੰਧ ਦੇ ਵਿੱਚ ਬਹੁਤ ਨੌਜਵਾਨ ਮੁੰਡੇ ਕੁੜੀਆਂ ਇਕੱਠੇ ਹੋਏ ਨੇ। ਬਾਈ ਉਹਨਾਂ ਤੋਂ ਜਾਣਦੇ ਆ। ਬਾਈ ਜੀ, ਹੁਣ ਅੱਜ ਤੁਹਾਡਾ ਪਹਿਲਾ ਇਕੱਠ ਆ, ਕੀ ਕਹਿਣਾ ਚਾਹੁੰਦੇ ਹੋ?
ਬਾਈ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਧੱਕਾ ਸਾਡੇ ਨਾਲ ਕੀਤਾ ਗਿਆ। ਸਾਨੂੰ 2-2 ਸਾਲ ਵੇਟ ਕਰਾਇਆ ਗਿਆ, ਸਾਡੇ Work permit ਵੀ ਮੁੱਕ ਚੱਲੇ ਸੀ ਤੇ ਹੁਣ ਸਾਨੂੰ ਸਾਡੀਆਂ ਫਾਈਲਾਂ ਰਿਟਰਨ ਕਰਕੇ ਮੋੜੀਆਂ, ਇਸ ਕਰਕੇ ਕਿ ਸਾਨੂੰ ਆਪਣੀ ਡਿਊਟੀ ਨਹੀਂ ਕਰਨ ਹੋ ਰਹੀ ਸਰਕਾਰ ਵੱਲੋਂ।
ਬਾਈ ਜੀ, ਜਿਵੇਂ ਗਵਰਨਮੈਂਟ ਕਹਿ ਰਹੀ ਹੈ ਵੀ ਬਹੁਤ ਜ਼ਿਆਦਾ ਫੇਕ ਜਿਹੜੀ ਸੀਗੀਆਂ ਡਾਕੂਮੈਂਟ ਲਾਏ ਗਏ ਸੀਗੇ ਸਟੂਡੈਂਟ ਵੱਲੋਂ, ਤੁਹਾਨੂੰ ਕੀ ਲੱਗਦਾ ਵੀ ਹੈਗਾ ਸੀ ਇੱਦਾਂ ਦਾ ਕੁਛ ਜਾਂ ਕੀ ਸੀਗਾ?
ਦੇਖੋ, ਇਹ ਚੀਜ਼ ਗੌਰਮੈਂਟ ਨੂੰ ਕਰਨੀ ਹੈ ਕਿਉਂਕਿ ਉਹਨਾਂ ਨੇ ਆਫਿਸਰ ਜਿਹੜੇ ਅਸਾਈਨ ਕੀਤੇ, ਉਹਨਾਂ ਦੀ ਡਿਊਟੀ ਹੈਗੀ।
ਠੀਕ ਹੈ।
ਅਸੀਂ ਆਪਣੀ ਇੰਡੀਵਿਜੂਅਲਸ ਦੀ ਗੱਲ ਕਰੀਏ, ਅਸੀਂ ਕੰਮ ਵੀ ਕੀਤਾ ਸਕਿੱਲ 'ਚ, ਹੈ ਨਾ। ਅਸੀਂ ਆਪਣੀਆਂ ਜਿਹੜੀਆਂ ਆਪਾਂ ਜੋਬਾਂ, ਜਿਹੜੀਆਂ ਪੜ੍ਹਾਈਆਂ ਕੀਤੀਆਂ ਸੀ, ਉਹ ਛੱਡ ਕੇ, ਕਿਉਂਕਿ ਬੱਚਿਆਂ ਕੋਲ ਬਹੁਤ ਘੱਟ ਆਪਸ਼ਨ ਸੀਗੇ, ਹੈ ਨਾ, ਐਕਸਪਲੋਰ ਕਰਨ ਲਈ। ਕੁਝਾਂ ਕੋਲ ਸੀਗਾ ਕਿ ਉਹ ਮੂਵ ਆਊਟ ਕਰਕੇ ਡਿਫਰੈਂਟ ਪ੍ਰੋਵਿੰਸ 'ਚ ਜਾ ਸਕਦੇ ਸੀ, ਕੁਝ ਕੋਲ ਸੀਗਾ ਕਿ ਉਹ ਸਕਿੱਲ ਟ੍ਰੇਡ ਦੀ ਜੋਬ ਨੂੰ, ਹੈ ਨਾ, ਅਪਲਾਈ ਕਰਨ, ਉਸ 'ਚ ਕੰਮ ਕਰਨ, ਫਿਰ ਉਸ 'ਚੋਂ ਐਕਸਪੀਰੀਅੰਸ ਗੇਨ ਕਰਕੇ ਆਪਣੀ PNP ਲਾ ਸਕਦੇ ਸੀ। ਤੇ ਸਾਡੇ ਵਿੱਚੋਂ 2600 ਵਿੱਚੋਂ 2600, ਮੇਰੇ ਹਿਸਾਬ ਨਾਲ 2600 ਜਣਾ ਹੀ ਹੈਗਾ, ਹੈ ਨਾ, ਜਿਨ੍ਹਾਂ ਨੇ ਹੁਣ ਮੇਰੀ ਸੀਗੀ ਪੇਂਟਿੰਗ ਦੀ ਜੋਬ, ਹੈ ਨਾ।
ਤੁਸੀਂ ਆਪਣੇ ਬਾਰੇ ਦੱਸ ਦਿਓ ਚਲੋ।
ਤੇ ਮੈਂ ਪੇਂਟਿੰਗ ਦਾ ਕੰਮ ਕੀਤਾ, ਹੈ ਨਾ, ਇੰਟੀਰੀਅਰ ਐਕਸਟੀਰੀਅਰ ਪੇਂਟਿੰਗ ਕੀਤੀ ਹੈ ਅਸੀਂ। ਅਸੀਂ ਵਾਲਪੇਪਰ ਵੀ ਚੇਂਜ ਕੀਤੇ, ਹੈ ਨਾ। ਕਿ ਅਸੀਂ ਆਪਣੀ ਫੀਲਡ ਛੱਡ ਕੇ, IT the field ਛੱਡ ਕੇ ਇੱਕ ਡਿਫਰੈਂਟ ਫੀਲਡ 'ਚ ਆਏ, ਹੈ ਨਾ, ਉੱਥੇ ਸੈਟਅਪ ਕੀਤਾ ਆਪਣਾ ਸਭ ਕੁਝ ਤੇ ਅਸੀਂ ਕੰਮ ਕੀਤਾ ਤੇ ਅਸੀਂ ਵੇਟ ਕੀਤਾ ਗੌਰਮੈਂਟ ਦਾ, ਹੈ ਨਾ, ਕਿ ਸਾਨੂੰ ਆਨਸਰ ਮਿਲੂਗਾ।
ਠੀਕ ਹੈ।
ਤੇ ਸਾਨੂੰ ਆਨਸਰ ਇਹ ਮਿਲਿਆ ਕਿ ਸਾਡੀ ਫਾਈਲਾਂ ਅਸੀਂ ਰਿਟਰਨ ਕਰ ਰਹੇ ਹਾਂ, ਸਾਡੇ ਕੋਲ ਕੋਈ ਚਾਰਾ ਹੀ ਨਹੀਂ ਬਚਦਾ।
ਹੁਣ ਮੇਰੇ ਖਿਆਲ 'ਚ ਤੁਹਾਡੇ Work permit ਐਕਸਪਾਇਰ ਹੋ ਗਏ, ਹੈ ਨਾ?
ਹਾਂਜੀ, ਬਹੁਤਿਆਂ ਦੇ ਹੋ ਚੱਲੇ ਆ।
ਅੱਛਾ, ਹੁਣ ਤੁਹਾਡੀ ਕੀ ਰਣਨੀਤੀ ਅਗਲੀ, ਕੀ ਤੁਸੀਂ ਕਰ ਰਹੇ ਹੋ ਹੁਣ ਨੈਕਸਟ?
ਰਣਨੀਤੀ ਸਾਡੀ ਇਹ ਹੈ ਕਿ ਅਸੀਂ ਗੌਰਮੈਂਟ ਤੇ ਭਰੋਸਾ ਕੀਤਾ, ਹੈ ਨਾ, ਕਿ ਗੌਰਮੈਂਟ ਨੇ ਕਿਹਾ ਸੀ ਕਿ ਅਸੀਂ ਫੇਅਰ ਡਿਸੀਜਨ ਦਿਆਂਗੇ, ਹੈ ਨਾ। ਇੱਕ ਪਾਲਿਸੀ ਉਹਨਾਂ ਨੇ ਬਣਾਈ ਸੀਗੀ, ਉਸ ਪਾਲਿਸੀ ਤਹਿਤ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇੱਕ ਫੇਅਰ ਡਿਸੀਜਨ ਦਿੱਤਾ ਜਾਏ, ਸਾਨੂੰ ਇੱਦਾਂ ਮਿਸਰਿਪਰੈਜ਼ੈਂਟ ਜਾਂ ਫਰਾਡ ਕਹਿ ਕੇ ਸਾਡੀਆਂ ਫਾਈਲਾਂ ਨਾ ਰਿਟਰਨ ਕੀਤੇ ਜਾਣ, ਸਾਨੂੰ ਪੂਰੀ ਪੂਰਾ, ਹੈ ਨਾ, ਇੱਕ ਕੰਪਲਾਈਂਸ ਸੈੱਟ ਕੀਤੀ ਜਾਏ, ਸਾਡੀ ਫਾਈਲਾਂ ਚੈੱਕ ਕੀਤੀਆਂ ਜਾਣ ਤੇ ਸਾਨੂੰ ਆਨਸਰ ਦਿੱਤੇ ਜਾਣ।
ਜਿਵੇਂ 2600 ਰਿਜੈਕਟ ਕੀਤੀਆਂ ਇਹਨਾਂ ਨੇ, ਕਿੰਨਾ ਕੁ ਤੁਹਾਨੂੰ ਲੱਗ ਰਿਹਾ, ਕਿੰਨਾ ਕੁ ਤੁਹਾਡੇ ਨਾਲ ਸਟੂਡੈਂਟ ਜੁੜੇ ਆ ਵੀ ਜਿਹੜੇ ਜੈਨੂਅਨ ਨੇ?
ਦੇਖੋ, ਹੁਣੇ ਤੱਕ ਤਾਂ ਸਾਡੇ ਨਾਲ 1200 ਜਣੇ ਜੁੜ ਚੁੱਕੇ ਆ, ਹੈ ਨਾ।
ਠੀਕ ਹੈ।
ਤੇ ਅੱਧਿਆਂ ਕੋਲ ਹੁਣੇ ਐਕਸੈਸ ਨਹੀਂ ਹੋਣਾ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਕੱਲ੍ਹ ਇੱਕ ਜਾ ਕੇ ਗੈਦਰਿੰਗ ਕਰੀਏ ਛੋਟੀ ਜਿਹੀ ਤੇ ਉਹਨਾਂ ਨੂੰ ਦੱਸੀਏ ਕਿ ਅਸੀਂ ਫਰਾਡ ਨਹੀਂ ਹੈਗੇ, ਸਾਡੇ ਕੇਸ ਜੈਨੂਅਨ ਨੇ ਤੇ ਪਲੀਜ਼ ਸਾਨੂੰ ਕੰਸੀਡਰ ਕੀਤਾ ਜਾਏ।
ਇੱਕ ਗੱਲ ਹੋਰ ਖਾਸ, ਚੱਲ ਇੱਕ ਹੋਰ ਖਾਸ ਗੱਲ ਆ ਵੀ ਗਵਰਨਮੈਂਟ ਨੇ ਜਿੰਨੀਆਂ ਟੋਟਲ ਸੀਗੀਆਂ ਫਾਈਲਾਂ ਸਾਰੀਆਂ ਰਿਜੈਕਟ ਕਰਤੀਆਂ। ਮੈਂ ਮੰਨਦੇ ਆ ਵੀ ਚਲੋ ਕੁਛ ਨੇ ਕਿਸੇ ਫੇਕ ਲਾਇਆ ਹੋਊ, ਪਰ ਬਹੁਤ ਸਾਰੇ ਤਾਂ ਜੈਨੂਅਨ ਹੋਣਗੇ। ਵੀ ਗਵਰਨਮੈਂਟ ਕਿਤੇ ਨਾਕਾਮਯਾਬੀ ਇੱਥੇ ਲੱਗੀ ਉਹਨਾਂ ਦੀ ਵੀ ਉਹਨਾਂ ਨੇ ਇਹ ਨਹੀਂ ਕਲੈਰੀਫਾਈ ਕੀਤਾ ਵੀ ਭਾਈ ਤੇਰੀ ਫੇਕ ਸੀ, ਤੇਰੀ ਸਹੀ ਆ, ਤੇਰੀ ਫੇਕ ਕੁਛ ਕਰਦੀ ਤਾਂ ਸਹੀ।
ਦੇਖੋ, ਹੁਣ ਜਿਹੜਿਆਂ ਨੇ ਕੁਝ ਲੋਕਾਂ ਨੇ ਆਪਣੀਆਂ FOIਆਂ ਵੀ ਕਢਵਾਈਆਂ, ਹੈ ਨਾ, ਡਾਕੂਮੈਂਟ, ਉਸ 'ਤੇ ਉਹਨਾਂ ਦੀਆਂ ਅਪਰੂਵ ਸੀਗੀਆਂ, ਉਹਨਾਂ ਦੀਆਂ ਫਾਈਲਾਂ ਕਲੋਜ਼ਰ 'ਤੇ ਸੀਗੀਆਂ, ਖਾਲੀ ਇੱਕ ਡਾਇਰੈਕਟਰ ਦੇ ਸਿਗਨੇਚਰ ਚਾਹੀਦਾ ਸੀ। ਹੁਣ ਜੇ ਸਮਝੋ ਕਿਸੇ ਦੀ ਫਾਈਲ ਆਲਰੇਡੀ ਅਪਰੂਵ ਹੈ, ਉਹਦਾ ਵੈਰੀਫਿਕੇਸ਼ਨ ਤਾਂ ਉਸ ਆਫੀਸਰ ਨੇ ਕੀਤੀ ਹੋਣੀ ਨਾ, ਜਿਹਨੇ ਆਪਣੀ ਡਿਊਟੀ ਪਰਫਾਰਮ ਕੀਤੀ ਹੈ। ਤੇ ਜਾਂ ਫਿਰ ਆਪਾਂ ਇਹ ਕਹਿ ਲਈਏ ਜਿਨ੍ਹਾਂ ਦੀ ਅਪਰੂਵ ਸੀਗੇ, ਜਾਂ ਫਿਰ ਆਫੀਸਰ ਵੀ ਫਰਾਡ ਨੇ, ਆਫੀਸਰ ਨੇ ਆਪਣੀ ਡਿਊਟੀ ਕੀਤੀ ਨਹੀਂ ਸੀ। ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣੀਆਂ ਹੈ ਨਾ, ਕਿ ਹਰ ਆਪਾਂ ਕਹਿ ਦਈਏ ਹੈ ਨਾ ਕਿ ਆਪਾਂ ਸਸਪੈਂਡ ਕਰ ਦਈਏ, ਪਰ ਉਹਦੇ ਨਾਲ ਲੋਕਾਂ ਦੀ ਲਾਈਫ 'ਤੇ ਕਿੰਨਾ ਇਫੈਕਟ ਪਊਗਾ, ਹੈ ਨਾ। ਅਸੀਂ ਬੈਠੇ ਬੈਠੇ ਅਸੀਂ ਅਨਇੰਪਲਾਇਡ ਹੋ ਜਾਂਦੇ ਹਾਂ ਨਾ। ਸਾਡੇ ਡ੍ਰੀਮ, ਆਪਾਂ ਸਾਰੇ ਇੱਥੇ ਆਏ ਹਾਂ, ਆਪਾਂ ਪੜ੍ਹੇ ਹਾਂ, ਆਪਾਂ ਕੰਮ ਕੀਤਾ, ਆਪਾਂ ਨੂੰ ਸੀਗਾ ਆਪਾਂ PR ਲਈਏ, ਹੈ ਨਾ। ਜਿਵੇਂ ਲੋਕੀ ਕਹਿੰਦੇ ਕਿ ਸਾਰਿਆਂ ਦੀ PR ਹੈਗੀ ਨਹੀਂ, ਹੈ ਨਾ, ਕਿ ਸਾਰਿਆਂ ਨੂੰ ਕੀ ਪਤਾ ਨਾ ਹੀ ਵੀ ਮਿਲੇ, ਹੈ ਨਾ। ਅਸੀਂ ਮੰਨਦੇ ਹਾਂ ਜਿਨ੍ਹਾਂ ਨੂੰ ਨਹੀਂ ਮਿਲੀ ਜਾਂ ਜਿਨ੍ਹਾਂ ਨੇ ਨਹੀਂ ਟਰਾਈ ਕੀਤੀ, ਅਸੀਂ ਫੁੱਲ ਟਰਾਈ ਕੀਤੀ, ਹੈ ਨਾ। ਅਸੀਂ ਗੌਰਮੈਂਟ 'ਤੇ ਭਰੋਸਾ ਕਰਕੇ ਜਿਵੇਂ ਉਹਨਾਂ ਦੀਆਂ ਪਾਲਿਸੀਆਂ ਸੈੱਟ ਸੀਗੀਆਂ, ਅਸੀਂ ਇੱਕ ਸਟੈਪ ਬਾਏ ਸਟੈਪ ਉਹ ਚੀਜ਼ਾਂ ਕੀਤੀਆਂ। ਹੁਣ ਸਾਨੂੰ ਇਹ ਚੀਜ਼ ਕਰਕੇ ਰਿਟਰਨ ਕੀਤੀ ਕਿ ਸਾਡੇ ਤੋਂ ਫਰਾਡ ਨਹੀਂ ਫੜਨ ਹੋਇਆ ਜਾਂ ਫਿਰ ਸਾਡੇ ਕੋਲ ਕੋਟੇ ਹੀ ਨਹੀਂ ਸੀਗੇ। ਪਹਿਲਾਂ ਤਾਂ ਇਹੋ ਕਹੀ ਕਿ ਸਾਡੇ ਕੋਲ ਕੋਟੇ ਨਹੀਂ ਸੀਗੇ। ਹੁਣ ਜਦੋਂ ਇਮੀਗ੍ਰੇਸ਼ਨ ਬਜਟ ਪਾਸ ਹੋਏ, ਉਸ 'ਚ ਕੋਟੇ ਵੀ ਇਹਨਾਂ ਨੂੰ ਮਿਲ ਗਏ, ਸਾਰਾ ਕੁਝ ਹੋ ਗਿਆ। ਹੁਣ ਕੋਟੇ ਵੀ ਮਿਲ ਗਏ, ਸਭ ਕੁਝ ਹੋ ਗਿਆ। ਹੁਣ ਤੁਸੀਂ ਕਹਿੰਦੇ ਹੋ ਕਿ 2600 ਜਿਹੜੇ ਆਪਾਂ ਸਸਪੈਂਡ ਹੀ ਕਰ ਦਈਏ, ਉਹਨਾਂ ਦਾ ਇੰਪੈਕਟ ਤਾਂ ਦੇਖੋ ਕੀ ਪਊਗਾ ਉਹਨਾਂ ਦੀ ਜ਼ਿੰਦਗੀ 'ਤੇ, ਕਿ ਜਿਹੜੇ ਆਪਾਂ ਜਿਨ੍ਹਾਂ ਨੇ 6-6 ਸਾਲ ਇੱਥੇ ਲਾਤੇ, ਉਹਨਾਂ ਦੀ ਜ਼ਿੰਦਗੀਆਂ 'ਤੇ ਇੰਪੈਕਟ ਕੀ ਪਊਗਾ। ਉਹ ਨਾ ਪਿੱਛੇ ਜੋਗੇ ਰਹਿ ਗਏ, ਨਾ ਇੱਥੇ ਜੋਗੇ ਰਹਿ ਗਏ।
ਉਹਨਾਂ ਨੂੰ ਤਾਂ ਇਹ ਲੱਗਦਾ ਸੀ ਸਾਡਾ ਤਾਂ ਕਲੀਅਰ, ਤਾਂ PR ਹੋ ਚੁੱਕੇ ਆ। ਇੱਕ ਇੱਕ ਉਹਨਾਂ ਵਿੱਚੋਂ 90%, 99% ਸੀਗਾ ਵੀ ਇਸ ਤਾਂ ਡਨ ਆ ਸਾਡਾ ਕੰਮ।
ਉਹੀਓ ਤਾਂ ਗੱਲ ਹੈ। ਹੁਣ ਜਿਨ੍ਹਾਂ ਨੇ 2-2 ਸਾਲ ਵੇਟ ਕੀਤੀ, ਉਹਨਾਂ ਨੇ 2 ਸਾਲ ਇਸ ਲਈ ਵੇਟ ਕੀਤੀ ਕਿ ਉਹਨਾਂ ਨੂੰ ਗੌਰਮੈਂਟ 'ਤੇ ਭਰੋਸਾ ਸੀਗਾ, ਉਹਨਾਂ ਆਫੀਸਰਸ 'ਤੇ ਭਰੋਸਾ ਸੀਗਾ। ਅਸੀਂ ਮੰਨਦੇ ਹਾਂ ਪਾਲਿਸੀਜ਼ 'ਤੇ ਚੇਂਜ ਆਉਂਦੀਆਂ ਨੇ, ਪਰ ਪਾਲਿਸੀਜ਼ 'ਤੇ ਜਦੋਂ ਚੇਂਜ ਆਏਗਾ, ਉਹ ਗਾਂਹ ਲਈ, ਗਾਂਹ ਵਾਲੇ ਬੰਦੇ ਲਈ ਆਉਣ, ਨਾ ਕਿ ਪਿਛਲੇ ਬੰਦੇ ਲਈ ਆਉਣ।
ਪਹਿਲਾਂ ਐਡਵਾਂਸ ਲਈ ਫਿਊਚਰ ਹੀ ਹੁੰਦੀ ਨੇ।
ਹੁਣ ਤੁਸੀਂ ਕਹਿੰਦੇ ਆਪਾਂ ਰਿਟਰਨ ਕਰ ਦਈਏ, ਪਹਿਲਾਂ ਉਹ ਕਹਿੰਦੇ ਸੀ ਆਪਾਂ ਕੋਟੇ ਨਹੀਂ ਹੈਗੇ ਸਾਡੇ ਕੋਲ, ਆਪਾਂ ਰਿਟਰਨ ਕਰ ਦਈਏ। ਇਹ ਤਾਂ ਉਹੀਓ ਗੱਲ ਹੋ ਗਈ ਤੇ ਤੁਸੀਂ ਕਾਲਜ ਪੜ੍ਹਦੇ, ਤੁਹਾਨੂੰ ਤੁਹਾਡੀ ਨੌਕਰੀ ਨਹੀਂ ਲੱਗਦੀ, ਤੁਸੀਂ ਕਾਲਜ ਜਾ ਕੇ ਆਪਣੀ ਡਿਗਰੀ ਥੋੜ੍ਹੀ ਵਾਪਸ ਕਰਕੇ ਮੈਨੂੰ ਆਪਣਾ 40,000 ਵਾਪਸ ਕਰਕੇ ਮੇਰੀ ਨੌਕਰੀ ਨਹੀਂ ਲੱਗਦੀ, ਹੈ ਨਾ।
ਨੌਕਰੀ ਨਹੀਂ ਲੱਗੀ।
ਤੁਹਾਡੇ ਕੋਲ ਕੋਟੇ ਨਹੀਂ ਹੈਗੇ, ਤੁਸੀਂ ਸਾਨੂੰ ਵੇਟ ਕਰਾਓ, ਸਾਨੂੰ ਸਪੋਰਟ ਲੈਟਰਾਂ ਦਿਓ, ਸਾਨੂੰ Work permit ਐਕਸਟੈਂਡ ਕਰੋ, ਕੋਈ ਤਾਂ ਸਾਡੇ ਕੋਈ ਤਾਂ ਸੋਲਿਊਸ਼ਨ ਦਿਓ।
ਕੋਈ ਤਾਂ ਸੋਲਿਊਸ਼ਨ ਦਿਓ।
ਹੁਣ ਤੁਸੀਂ ਇੱਦਾਂ ਸਾਨੂੰ ਗਾਰਬੇਜ ਕਰਕੇ ਸੁੱਟੀ ਜਾਂਦੇ ਹੋ। ਸਾਡੀ ਵੀ ਤਾਂ ਲਾਈਫ ਹੈਗੀ ਹੈ, ਹੈ ਨਾ, ਸਾਡੇ ਵੀ ਪਰਿਵਾਰ ਹੈਗੇ, ਅਸੀਂ ਸਾਰਿਆਂ ਨੂੰ ਪਾਲਣਾ ਹੈ। ਅਸੀਂ ਇੱਥੇ ਆਏ ਹਾਂ, ਕੋਈ ਡ੍ਰੀਮ ਲੈ ਕੇ ਆਏ ਹਾਂ, ਤੁਹਾਡੇ 'ਤੇ ਭਰੋਸਾ ਕਰਕੇ ਆਏ ਹਾਂ। ਅਸੀਂ ਕੋਈ ਕ੍ਰਿਮੀਨਲ ਤਾਂ ਹੈਗੇ ਨਹੀਂ ਨਾ। ਹੁਣ ਮੈਨੂੰ ਬਾਈ 6 ਸਾਲ ਹੋ ਗਏ, ਨਾ ਤਾਂ ਮੈਂ ਕਦੇ ਸਪੀਡਿੰਗ ਦੀ ਟਿਕਟ ਆਈ, ਹੈ ਨਾ। ਦੇਖਿਆ ਜਾਏ ਜਿਵੇਂ ਕਹਿੰਦੇ ਕਿ ਬੱਚੇ ਰੌਲਾ ਪਾਉਂਦੇ ਜਾਂ ਬੱਚੇ ਗੰਦ ਪਾਉਂਦੇ, ਨਾ ਮੇਰੀ ਕਦੇ ਸਪੀਡਿੰਗ ਦੀ ਟਿਕਟ ਆਈ, ਨਾ ਅਸੀਂ ਕਦੇ ਪਲਾਜ਼ਿਆਂ 'ਚ ਫਿਰੇ ਹਾਂ, ਹੈ ਨਾ।
ਠੀਕ ਆ। ਟੈਕਸ ਵੀ ਭਰਿਆ ਸਾਰਾ। ਹਾਂ। ਹਾਂ ਹਾਂ ਹਾਂ
ਅਸੀਂ ਆਪਣਾ ਜੈਨੂਅਨ ਜਿਵੇਂ ਇੱਕ ਨਾਰਮਲ ਬੰਦਾ ਜ਼ਿੰਦਗੀ 'ਚ ਸਵੇਰੇ ਕੰਮ 'ਤੇ ਗਏ, ਸ਼ਾਮ ਨੂੰ ਆਏ, ਘਰੇ ਬੈਠੇ ਜਾਂ ਫਿਰ ਗਰਾਊਂਡ ਚੱਲ ਗਏ ਖੇਡਣ ਲਈ, ਉੱਦਾਂ ਦੀ ਜ਼ਿੰਦਗੀ ਆਪਣੀ ਜੀ ਰਹੇ।
ਹਾਂ ਮੋਟੇ ਮੋਟੇ ਟੈਕਸ ਦੇਤੇ 6 ਸਾਲਾਂ 'ਚ।
ਹਾਂਜੀ, ਟੈਕਸ ਦੀ ਗੱਲ ਨਹੀਂ, ਜੇ ਆਪਾਂ ਦੇਸ਼ 'ਚ ਰਹਿਣਾ, ਜੇ ਦੇਸ਼ ਚਲਾਉਣਾ, ਟੈਕਸ ਇੰਪੋਰਟੈਂਟ ਹੈ ਨਾ।
ਚਲੋ ਦੇਣਾ ਹਾਂ।
ਜਿਵੇਂ ਜਿਨ੍ਹਾਂ ਨੇ ਅਕਾਊਂਟੈਂਟ ਪੜ੍ਹੀ ਉਹਨਾਂ ਨੂੰ ਪਤਾ ਹੈ ਨਾ ਟੈਕਸ।
ਜੀ।
ਅਸੀਂ ਨਹੀਂ ਕਹਿੰਦੇ ਹੈ ਨਾ, ਕੋਈ ਕੰਪਲੇਨ ਨਹੀਂ ਕਰਦੇ।
ਜੀ।
ਸਾਨੂੰ ਕੰਪਲੇਨ ਇਹੀ ਹੈ ਕਿ ਬਾਈ ਜਿਹੜੇ ਜੈਨੂਅਨ ਨੇ, ਹੈ ਨਾ, ਤੁਸੀਂ ਲੋਕਾਂ ਇਹ ਖਾਲੀ ਫਾਈਲ ਨੰਬਰ ਨਹੀਂ ਹੈਗੇ, ਇਹ ਲੋਕਾਂ ਦੀਆਂ ਜ਼ਿੰਦਗੀਆਂ ਨੇ, ਹੈ ਨਾ।
ਜ਼ਿੰਦਗੀਆਂ ਨੇ।
27 27 ਸਾਲ, ਕੋਈ 36 36 ਸਾਲਾਂ ਦੇ ਬੰਦੇ ਜਵਾਕ ਵੀ ਹੈਗੇ ਆ ਇੱਥੇ, ਹੈ ਨਾ। ਉਹਨਾਂ ਦੀਆਂ ਜ਼ਿੰਦਗੀਆਂ ਨੇ, ਫਾਈਲ ਨੰਬਰ ਇਕੱਲੇ ਨਹੀਂ ਹੈਗੇ ਤੁਸੀਂ ਸਸਪੈਂਡ ਕਰਤਾ। ਉਹਨਾਂ ਕੁਝਾਂ ਦੀਆਂ ਤਾਂ ਜ਼ਿੰਦਗੀਆਂ ਹੀ ਖਤਮ ਹੋ ਗਈਆਂ ਅਤੇ ਕੁਝ ਲੋਕ ਇੰਨੇ ਡਿਪਰੈਸ ਨੇ ਕਿ ਉਹਨਾਂ ਕੋਲ ਕੋਈ ਸੋਲਿਊਸ਼ਨ ਹੀ ਨਹੀਂ ਬਚ ਰਿਹਾ, ਹੈ ਨਾ। ਇੰਨੇ ਮੈਂਟਲ ਸਟ੍ਰੈਸ ਤੋਂ ਕੁਝ ਲੋਕ ਗੁਜ਼ਰ ਰਹੇ ਨੇ, ਸੁਸਾਈਡਲ ਥਾਟਸ ਆ ਰਹੇ ਨੇ।
ਅੱਛਾ ਜੀ। ਸੁਸਾਈਡਲ ਥਾਟ ਤੱਕ।
ਹੁਣ ਤੁਸੀਂ ਦੱਸੋ, ਤੁਸੀਂ ਕਹਿੰਦੇ ਹੋ ਕਿ ਅਸੀਂ ਲਾਈਫ ਪ੍ਰੀਜ਼ਰਵ ਕਰਨੀਆਂ ਨੇ, ਐਵਰੀ ਲਾਈਫ ਮੈਟਰ।
ਅੱਛਾ ਵੀਰੇ।
ਜੇ ਆਪਾਂ ਉਹਨਾਂ ਸਟੂਡੈਂਟਾਂ ਦੀ ਗੱਲ ਕਰਦੇ ਹਾਂ, ਬੱਚਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ WW2 ਦੀ ਵਾਰ 'ਤੇ ਜਿਨ੍ਹਾਂ ਨੂੰ ਮਾਰਿਆ ਗਿਆ, ਹੈ ਨਾ, ਜਦੋਂ ਉਹ ਆਪਾਂ ਔਰੇਂਜ ਜਿਹੜੀ ਮੂਵਮੈਂਟ ਚੱਲੀ ਸੀਗੀ, ਹੈ ਨਾ, ਐਵਰੀ ਲਾਈਫ ਮੈਟਰਸ ਜਾਂ ਫਿਰ ਐਵਰੀ ਚਾਈਲਡ ਲਾਈਫ ਮੈਟਰਸ, ਹੈ ਨਾ। ਅਸੀਂ ਵੀ ਬੱਚੇ ਹੈਗੇ ਆ, ਆਪਾਂ ਵੀ ਚਿਲਡਰਨ ਹੀ ਹੈਗੇ ਆ। ਜੇ ਤੁਸੀਂ ਸਟੂਡੈਂਟ ਹੈਗੇ ਆ, ਆਪਾਂ 25 ਸਾਲਾਂ ਦੇ ਹੈਗੇ ਆ, ਸਾਡੀ ਜ਼ਿੰਦਗੀ ਵੀ ਇੰਪੋਰਟੈਂਟ ਹੈਗੀ, ਅਸੀਂ ਵੀ ਕੋਈ ਡ੍ਰੀਮ ਦੇਖ ਕੇ ਆਏ ਆ।
ਜੀ, ਉਹੀ ਆ ਨਾ, ਇੱਕ ਪਾਸੇ ਤਾਂ ਗੌਰਮੈਂਟ ਹੁਣ ਤੱਕ ਅਸੀਂ ਵੀ ਪਿੱਟਦੇ ਰਹੇ ਆ ਭਾਈ ਵੀ ਸਕਿੱਲ ਲੈ ਕੇ ਆਓ, ਕੋਈ ਸਕਿੱਲ ਲੈ ਕੇ ਆਓ ਜੇ ਤੁਸੀਂ ਉੱਧਰੋਂ ਆਉਣਾ। ਗੌਰਮੈਂਟ ਵੀ ਕਹਿੰਦੀ ਰਹੀ ਸਾਨੂੰ ਸਕਿੱਲ ਦੀ ਲੋੜ ਆ। ਯਾਰ ਸਕਿੱਲ ਵਾਲਿਆਂ ਦੀ ਸੋਟਾ ਮਾਰ, ਫਿਰ ਤਾਂ ਤੁਸੀਂ ਤਾਂ ਜਮਾਂ ਹੀ ਮਾਰ, ਮਤਲਬ ਠਾਹ ਸੋਟਾ ਮਾਰੇ ਆ। ਹੁਣ ਮੈਨੂੰ ਇਹ ਗੱਲ ਦੱਸੋ ਵੀ ਹੁਣ ਤੁਹਾਨੂੰ ਕੀ ਲੱਗਦਾ, ਕੁਛ ਗੌਰਮੈਂਟ ਤੁਹਾਨੂੰ Work permit ਐਕਸਟੈਂਡ ਕਰੂ ਜਾਂ ਇਹਦੇ ਤੇ ਕੁਛ ਸੋਚੂਗੀ, ਕੁਛ ਲੱਗ ਰਿਹਾ ਕੁਛ?
ਬਾਈ ਸਾਨੂੰ Work permit ਨਹੀਂ ਚਾਹੀਦੇ, ਸਾਨੂੰ ਸਾਡੇ ਡਿਸੀਜਨ ਚਾਹੀਦੇ ਬਾਈ। Work permit ਨਾਲ ਅਸੀਂ ਬਾਈ ਸਟੇਬਲ ਤੇ ਹੋ ਜਾਂਗੇ, ਬਟ 2 ਸਾਲ ਨੂੰ ਅਸੀਂ ਫੇਰ ਇਸੇ ਕੰਡੀਸ਼ਨ 'ਚ ਆ ਕੇ ਡਿੱਗੇ ਤੇ ਬਾਈ ਅਸੀਂ ਕਾਸੇ ਜੋਗੇ ਨਹੀਂ ਰਹਿਣਾ। ਠੀਕ ਹੈ ਜੀ। ਤੇ ਦੂਜੀ ਗੱਲ ਬਾਈ ਵੀ ਹੁਣ ਰੋਜਰਸ ਬੈਲ ਵਰਗੀਆਂ ਕੰਪਨੀਆਂ ਤੋਂ ਮੁੰਡਿਆਂ ਨੇ ਫਾਈਲਾਂ ਲਾਈਆਂ ਹੋਈਆਂ।
ਬਿਲਕੁਲ, ਹਾਂ ਹਾਂ ਹਾਂ, ਸਹੀ ਆ।
ਮੈਂ ਖੁਦ ਰੋਜਰਸ ਟੈਕਨੀਸ਼ੀਅਨ ਰਿਹਾ, ਮੈਂ ਪਤਾ ਨਹੀਂ ਬਾਈ ਠੰਡ ਦੇ ਵਿੱਚ ਤਾਰਾਂ ਪਾਉਂਦੇ ਰਹੇ, ਹੱਥਾਂ 'ਚ ਲਹੂ ਤੱਕ ਵਗਦਾ ਰਿਹਾ, ਤੇ ਬਾਈ ਉਹਦਾ ਮੁੱਲ ਇਹ ਮੋੜਿਆ ਸਰਕਾਰ ਨੇ।
ਅੱਛਾ, ਨਾਲੇ ਕਹਿੰਦੀ ਕਹੁੰਦੀ ਕੰਪਨੀ ਆ ਰੋਜਰ ਕਿੱਡੀ ਤਕੜੀ ਆ ਯਾਰ, ਉਹਦੇ ਵਿੱਚ ਫੇਕ ਕਿਵੇਂ ਹੋ ਜਾਊਗਾ?
ਜੇ ਮੈਂ ਫਰਾਡ, ਜੇ ਮੇਰੇ ਡਾਕੂਮੈਂਟ ਫਰਾਡ ਆ ਨਾ, ਤੇ ਫਿਰ ਤੁਸੀਂ ਰੋਜਰਸ ਤੇ ਵੀ ਸੂ ਕਰੋ, ਮੇਰੇ EMPLOYER ਤੇ ਵੀ ਕਰੋ, ਮੇਰੇ ਕੰਸਲਟੈਂਟ ਤੇ ਵੀ ਕਰੋ, ਫਿਰ ਇਕੱਲਾ ਮੈਂ ਹੀ ਕਿਉਂ ਵਿਕਟਿਮ ਹੈ ਇਸ ਚੀਜ਼ ਦਾ?
ਹਾਂ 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 ਹਾਂ, ਓਕੇ,
ਫਿਰ ਮੈਂ ਅਕਤੂਬਰ 17 2024 ਚ 1300 ਬੰਦਾ ਇਨਵਾਈਟ ਕੀਤਾ ਸੀ, ਮੈਨੂੰ ਉਦੋਂ ਇਨਵੀਟੇਸ਼ਨ ਆਇਆ ਸੀ, ਰਾਈਟ? ਤੇ ਉਹ 1300 ਬੰਦੇ ਚੋਂ ਇੱਕ ਬੰਦੇ ਦੀ ਫਾਈਲ ਵੀ ਅਪਰੂਵ ਨਹੀਂ ਕੀਤੀ, ਉਹ 1300 ਦਾ 1300 ਹੀ ਮੋੜਤਾ। ਉਹ 1300 ਹੀ ਫਰਾਡ ਆ ਯਾਰ।
ਅੱਛਾ,
ਕੋਈ ਬਈ ਧੱਕਾ ਕਰਨ ਦੀ ਕੋਈ ਹੱਦ ਹੁੰਦੀ। ਤੁਸੀਂ ਇਹ ਦੇਖ ਲਓ, ਤੁਸੀਂ ਇਹਨਾਂ ਨੇ ਫਿਰ ਕਿਹਾ ਸੀ ਸਾਨੂੰ ਸਾਡੇ ਕੋਲ ਕੋਟੇ ਹੈ ਨਹੀਂ, ਵੈਬ ਫਾਰਮਾਂ ਦੇ ਰਿਸਪੌਂਸ ਹੁੰਦੇ ਰਹੇ ਵੀ ਵੇਟ ਕਰ ਲਓ, ਅਸੀਂ ਤੁਹਾਨੂੰ ਡਿਸੀਜਨ ਦੇਵਾਂਗੇ। ਅਸੀਂ ਵੇਟ ਕਰਦੇ ਗਏ।
ਜੀ,
ਤੁਸੀਂ ਅਮੈਂਡਮੈਂਟਸ ਲਿਆਂਦੀਆਂ, ਅਸੀਂ ਉਹਨਾਂ ਦੀ ਰਿਸਪੈਕਟ ਕੀਤੀ ਵੀ ਇਹ ਅੱਗੇ ਵਾਲਿਆਂ ਤੇ ਲਾਗੂ ਹੋਣਗੀਆਂ, ਕਿਉਂਕਿ ਰੂਲ ਆਉਂਦਾ ਜਿਹੜਾ ਉਹ ਨੈਕਸਟ ਪਾਰਟੀ ਤੇ ਲੱਗਦਾ, ਨਾ ਕਿ ਪਿਛਲੀ ਤੇ ਲੱਗਦਾ, ਤੇ ਉਹ ਵੀ ਤੁਸੀਂ ਸਾਡੇ ਤੇ ਲਾ ਦਿੱਤਾ।
ਹਾਂ ਹਾਂ, ਨੈਕਸਟ। ਜੀ ਜੀ ਜੀ,
ਚਲੋ ਅਸੀਂ ਫਿਰ ਵੀ ਵੇਟ ਕਰਦੇ ਰਹੇ। ਫਿਰ ਅਸੀਂ FOIਆਂ ਪਾਈਆਂ ਬਾਈ, ਮੇਰੀ FOI ਦੇ ਅਕੋਰਡਿੰਗ ਮੇਰੀ ਫਾਈਲ 1 ਮਹੀਨੇ 3 ਦਿਨ ਬਾਅਦ ਅਪਰੂਵ ਪਈ ਸੀ। ਮੈਂ ਹੁਣੇ ਵੀ ਤੁਹਾਨੂੰ ਵਿਖਾ ਸਕਦਾ।
ਅੱਛਾ, ਅਪਰੂਵ ਸੀ ਹੈ,
ਹਾਂਜੀ, ਆਫੀਸਰ ਦੇ ਨੋਟ ਪਏ ਆ ਵੀ candidate meets minimum requirement, recommendation good to approve, all the documents verified.
okay.
ਤੇ ਤੁਸੀਂ ਫਿਰ ਵੀ ਇੱਕ ਸਾਲ ਮੈਨੂੰ ਵੇਟ ਕਰਾ ਕੇ ਤੁਸੀਂ ਮੇਰੀ ਫਾਈਲ ਮੋੜਤੀ ਬਾਈ, ਵੀ ਇਹ ਕੋਈ ਬਾਈ ਸੈਂਸ ਹੀ ਨਹੀਂ ਬਣਦੀ। ਫਿਰ ਤੁਸੀਂ ਕਈ ਮੁੰਡੇ ਇਹੋ ਜਿਹੇ ਵੀ ਹੈਗੇ ਬਾਈ, 17 17 ਮਹੀਨੇ ਉਹਨਾਂ ਦੀਆਂ ਫਾਈਲ ਤੇ ਆਫੀਸਰ ਹੀ ਨਹੀਂ ਪਾਇਆ ਗਿਆ,
ਅੱਛਾ, ਇੱਦਾਂ ਹੀ ਪੈਂਡਿੰਗ ਹੀ ਪਈ ਰਹੀਆਂ।
ਪੈਂਡਿੰਗਾਂ ਹੀ ਪਈ ਰਹੀਆਂ। ਫਿਰ ਕਈ ਮੁੰਡੇ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦੀਆਂ ਕੰਪਨੀਆਂ 'ਚ ਜਾ ਕੇ ਚਾਰ ਚਾਰ ਵਾਰੀ ਇਹਨਾਂ ਵੈਰੀਫਾਈ ਵੀ ਕਰ ਲਿਆ, ਉਹਨਾਂ ਦੀਆਂ ਵੀ ਮੋੜਤੀਆਂ। ਕਿ ਕੋਈ ਗਰਾਊਂਡ ਤੇ ਸਾਨੂੰ ਦਿਓ ਵੀ ਹਾਂ ਵੀ ਇਹ ਕੰਮ ਜੈਨੂਇਨਲੀ ਹੋਇਆ। ਤੁਸੀਂ, ਮੈਂ ਮੰਨਦਾ ਬਾਈ ਫਰਾਡ ਹੁੰਦਾ, ਹਰ ਜਗ੍ਹਾ ਹੀ ਹੁੰਦਾ। ਕੋਇਨ ਦੇ ਪਹਿਲੂ ਦੋ ਹੁੰਦੇ, ਹੈੱਡ ਤੇ ਟੇਲ, ਮਾੜਾ ਵੀ ਆ ਚੰਗਾ ਵੀ, ਬਟ ਇਹਦਾ ਮਤਲਬ ਇਹ ਥੋੜ੍ਹਾ ਨਾ ਵੀ ਕੋਈ ਇੱਕ ਮਾੜਾ ਤੇ ਸਾਰੇ ਮਾੜੇ ਹੋ ਗਏ। ਤੁਸੀਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੰਟਰਵਿਊ ਦੀ ਕਾਲ ਕਰਾਂਗੇ, ਵੈਰੀਫਾਈ ਕਰਾਂਗੇ, ਵੀ ਇੰਟਰਵਿਊ 'ਚ ਕਲੀਅਰ ਹੋ ਜਾਂਦਾ, ਜਿਹਨੇ ਕੋਈ ਕੰਮ ਗਲਤ ਕੀਤਾ ਹੋਇਆ ਉਹ ਜਵਾਬ ਹੀ ਨਹੀਂ ਦੇ ਸਕਦਾ। ਪਹਿਲੀ ਦੀ ਗੱਲ ਤੁਸੀਂ ਇੰਟਰਵਿਊ ਨਹੀਂ ਲਈ, ਤੁਸੀਂ ਸਾਨੂੰ ਇੰਟਰਵਿਊ ਕਾਲ ਕਰੋ, ਜੇ ਅਸੀਂ ਨਹੀਂ ਪ੍ਰੂਵ ਕਰ ਪਾਉਂਦੇ ਵੀ ਰਿਸਪੈਕਟ you, but ਤੁਸੀਂ ਸਾਡੇ ਕੋਈ ਪ੍ਰੋਸੀਜਰਲ ਫੇਅਰਨੈਸ ਨਾਮ ਦੀ ਚੀਜ਼ ਛੱਡੀ ਨਹੀਂ ਯਾਰ। ਤੁਸੀਂ ਸਾਡੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ। ਕਈ ਮੁੰਡੇ ਇਹੋ ਜਿਹੇ ਨੇ ਬਾਈ, ਬਾਪ ਸਭ ਕੁਝ ਹੁੰਦਾ, ਉਹਨਾਂ ਨੇ ਆਪਣੇ ਬਾਈ ਬਾਪ ਦੀ ਅੰਤਿਮ ਯਾਤਰਾ ਤੱਕ ਫੋਨ ਤੇ ਵੇਖ ਲਈ ਯਾਰ, ਇਹਨਾਂ ਦੇ ਚੱਕਰ ਨਹੀਂ ਗਏ ਬਾਈ, ਜਾ ਹੀ ਨਹੀਂ ਸਕਦੇ। ਕਿਉਂਕਿ ਜੇ ਅਸੀਂ ਜਦੋਂ OINP file ਕਰਦੇ ਹਾਂ, ਉਹਦੇ ਵਿੱਚ ਅਸੀਂ ਇਹਨਾਂ ਨੂੰ ਸਾਈਨ ਕਰਦੇ ਹਾਂ ਇੰਟੈਂਟ ਟੂ ਰਿਸਾਈਡ, ਵੀ ਮੈਂ ਅੰਟਾਰੀਓ ਦੇ ਵਿੱਚ ਹੀ ਰਹੂੰਗਾ।
ਅੱਛਾ।
ਜਿਹੜਾ 600 ਪੁਆਇੰਟ ਹੁੰਦਾ, ਉਹ ਹਰ 6 ਸਾਲ ਦਾ 100 ਪੁਆਇੰਟ ਹੁੰਦਾ PNP approval ਤੋਂ ਬਾਅਦ, ਵੀ ਤੁਸੀਂ 6 ਸਾਲ ਮਿਨੀਮਮ ਅੰਟਾਰੀਓ 'ਚ ਰਹਿਣਾ।
ਓਕੇ। ਅੱਛਾ।
ਤੇ ਉਹ ਜੇ ਅੰਟਾਰੀਓ 'ਚ ਬਾਹਰ ਅਸੀਂ ਇੰਡੀਆ ਨੂੰ ਆਊਟ ਕਰਦੇ ਹਾਂ, ਸਾਡੀ ਫਾਈਲ ਨਾਲ ਦੇ ਨਾਲ ਇਹਦਾ ਮੋੜ ਦੇਣੀ ਵੀ ਤੁਸੀਂ ਇਹ Canada ਛੱਡ ਕੇ ਚੱਲ ਗਏ। ਠੀਕ ਹੈ ਜੀ। ਤੇ ਸਾਰੇ ਪਾਸੇ ਬੰਦਿਸ਼ ਲਾ ਕੇ ਤੁਸੀਂ ਕਹਿੰਦੇ ਕੱਚੇ ਥੱਲੇ ਵੱਟ ਹੁੰਦੀ ਬਾਈ, ਇਹਨਾਂ ਸਾਡੇ ਥੱਲੇ ਵੱਟ ਵੀ ਨਹੀਂ ਛੱਡੀ। ਤੇ Work permit ਇਹਨਾਂ ਹੁਣ ਉਦੋਂ ਫਾਈਲਾਂ ਮੋੜੀਆਂ ਜਦੋਂ 80% ਬੰਦੇ ਦਾ Work permit ਮੁੱਕ ਗਿਆ।
ਖਤਮ ਆ, ਖਤਮ ਆ ਕਹਾਣੀਆਂ।
ਫਿਰ ਕੋਟਾ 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 ਕੋਟਾ, ਇੱਕੋ ਜਵਾਬ ਮਿਲਦਾ ਗਿਆ।
ਹਾਂ।
ਤੁਸੀਂ ਅਲੈਕਸਾ ਗਿਲਮੋਰ ਦੇ ਜਦੋਂ ਕੁਐਸਚਨ ਚੁੱਕੇ ਸੀ 28 ਅਕਤੂਬਰ ਨੂੰ ਪਾਰਲੀਮੈਂਟ 'ਚ, ਉਹ ਵੀਡੀਓ ਕੱਢ ਕੇ ਦੇਖ ਲਿਓ, ਉਹ 'ਚ ਵੀ ਕੋਟਾ ਕਿਹਾ ਗਿਆ। ਹੁਣ ਕੋਟਾ ਵੱਧ ਗਿਆ, ਫੈਡਰਲ ਗਵਰਨਮੈਂਟ ਨੇ ਕੋਟਾ ਵਾਪਸ ਦੇ ਦਿੱਤਾ ਕਰਦੇ ਉਸ ਚੀਜ਼ ਦੀ, ਬਟ ਤੁਸੀਂ ਸਾਰਿਆਂ ਨੂੰ ਰਗੜਤਾ।
ਜੀ।
ਹੁਣ ਚੱਕਰ ਇਹ ਆ ਵੀ ਸਾਡੇ ਮਿਨਿਸਟਰ ਸਾਹਿਬ ਨੇ 2.1 ਬਿਲੀਅਨ ਡਾਲਰ ਦਾ ਫਰਾਡ ਦਾ ਇਲਜ਼ਾਮ ਲੱਗਦਾ ਪਿਆ।
ਅੱਛਾ।
ਠੀਕ ਹੈ ਜੀ।
ਹਾਂ।
ਤੇ ਇੱਕ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਦੇ ਖੁਦ ਫਰਾਡ ਦੇ ਇਲਜ਼ਾਮ ਲੱਗੇ ਹੋਣ, ਉਹ ਖੁਦ ਫਰਾਡ ਇਨਵੈਸਟੀਗੇਟ ਕਰਕੇ ਇੰਨੇ ਬੰਦਿਆਂ ਨਾਲ ਧੱਕਾ ਕਰਦੇ, ਉਹ ਗੱਲ ਵਾਜਿਬ ਹੈ ਕਿਸੇ ਪੁਆਇੰਟ ਤੇ?
ਹਾਂ।
ਇੱਕ ਚੋਰ ਦੂਜੇ ਚੋਰ ਨੂੰ ਕਹੇ ਚੋਰ ਆ, ਤੁਸੀਂ ਮੰਨੋਗੇ ਵੀ ਉਹ ਚੋਰ ਆ? ਜਿੰਨੇ ਚੱਕਰ ਤੁਹਾਨੂੰ ਨਹੀਂ ਪਤਾ। ਠੀਕ ਹੈ ਜੀ। ਤੇ ਉਹ ਹੁਣ ਚੱਕਰ ਇਹ ਆ ਵੀ ਕੋਟਾ ਵੱਧ ਗਿਆ। ਜੇ ਹੁਣ ਇਹ 2600 ਬੰਦੇ ਚੋਂ 2000 ਵੀ ਅਪਰੂਵ ਹੁੰਦਾ, ਇਹਨਾਂ ਨੂੰ ਫੈਡਰਲ ਤੋਂ ਘੇਰਾ ਪੈਣਾ ਵੀ ਤੁਸੀਂ ਫੰਡ ਕੇਸ ਬਿਹਾਫ ਤੇ ਲਿਆ, ਤੁਹਾਡੇ ਕੋਲ ਬੰਦਾ ਆਲਰੇਡੀ ਪੈਂਡਿੰਗ ਪਿਆ ਸੀ, ਤੇ ਇਸ ਕਰਕੇ ਇਹਨਾਂ ਨੇ ਸਾਨੂੰ ਮੋੜਤਾ, ਵਾਈਪ ਆਊਟ ਹੋ ਗਏ, that's it, good to go, ਵੀ ਸਾਡੀ ਲਾਈਫ ਦੀ ਕੋਈ ਵੈਲਿਊ ਹੀ ਹੈ ਨਹੀਂ।
ਬਿਲਕੁਲ। ਤੇ ਯਾਰ ਜਿੱਦਣ ਵੀ ਆਹ ਕੁਛ ਹੁੰਦਾ ਹੁੰਦਾ, ਮੈਂ ਇੱਕ ਗੱਲ ਨੋਟ ਕਰੀ ਆ ਇੱਥੇ ਕਾਫੀ ਲੰਬੇ ਸਮੇਂ ਤੋਂ ਵੀ ਜਦੋਂ ਵੀ ਕੋਈ ਗੌਰਮੈਂਟ ਧੱਕਾ ਕਰਦੀ ਆ, ਤਾਂ ਠੰਡ ਵੀ ਧੱਕਾ ਸਾਡੇ ਨਾਲ ਬਹੁਤ ਕਰਦੀ ਆ। ਅੱਜ ਵੀ ਹੱਥ ਠਾਰ ਰਹੇ ਨੇ, ਕਾਂਬਾ ਲੱਗ ਰਿਹਾ, ਤਾਂ ਨੌਜਵਾਨ ਤਾਂ ਵੀ ਡਟੇ ਹੋਏ ਨੇ। ਹਲੇ ਦੇਖੋ ਵੀ ਜਿਵੇਂ ਹੁਣ ਗੱਲਾਂ ਬਾਤਾਂ ਚੱਲ ਰਹੀਆਂ ਨੇ ਵੀ ਸਕਿੱਲ ਵਾਲਿਆਂ ਤੇ ਐਡੀ ਵੱਡੀ ਤਲਵਾਰ ਧਰਤੀ, ਵੀ ਹੋਰ ਜਿਹੜੇ ਫੀਲਡ ਨੇ ਜਾਂ ਹੋਰ ਕੈਟਾਗਰੀਆਂ ਨੂੰ ਤੇ ਹੋਣਾ ਕੀ ਹੈ, ਕੁਝ ਨਹੀਂ ਕਹਿ ਸਕਦੇ ਅਸੀਂ, ਆਉਣ ਵਾਲੇ ਸਮੇਂ 'ਚ ਦੱਸਾਂਗੇ ਤੁਹਾਨੂੰ। ਤੇ ਅਗਲੀ ਜੋ ਤੁਹਾਡੀ ਕੋਈ ਗੱਲਬਾਤ ਕੋਈ ਦੱਸ ਦਿਓ।
ਬਾਈ 2025 ਵਾਲੇ ਜਿਹੜੇ ਐਪਲੀਕੈਂਟਸ ਨੇ, ਰਾਈਟ, ਉਹਨਾਂ ਦੀਆਂ ਫਾਈਲਾਂ ਤੁਸੀਂ, ਹਾਂਜੀ, ਉਹਨਾਂ ਦੇ ਚੱਲ ਰਿਹਾ।
ਹਾਂ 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 ਹਾਂ। ਐਸ
ਮੈਨੂੰ ਤੁਸੀਂ ਦੱਸੋ ਵੀ ਐਸੀ ਕਿਹੜੀ ਵੈਰੀਫਿਕੇਸ਼ਨ ਤੁਸੀਂ ਉਹਨਾਂ ਦੀ ਫਾਈਲ ਤੇ ਹਫਤੇ 'ਚ ਕਰਤੀ ਤੇ ਸਾਡੀਆਂ ਤੁਸੀਂ 2 ਸਾਲਾਂ 'ਚ ਨਹੀਂ ਕਰ ਸਕਦੇ?
2 ਸਾਲ 'ਚ ਨਹੀਂ ਕਰੀਆਂ।
ਠੀਕ ਹੈ ਜੀ। ਵੀ ਕੋਈ ਤਰੀਕਾ ਹੁੰਦਾ, ਫਸਟ ਕਮ ਫਸਟ ਸਰਵਿਸ ਹੁੰਦਾ।
ਹਾਂ।
ਤੁਸੀਂ ਟਿਮ ਹਾਰਟਨ ਤੇ ਚੱਲ ਜਾਓ, ਤੁਸੀਂ ਪਹਿਲਾਂ ਜਾਓਗੇ, ਤੁਹਾਡੀ ਪਹਿਲਾਂ ਵਾਰੀ ਆਊਗੀ।
ਰਾਈਟ, ਪਹਿਲਾਂ ਲੈਣ ਰਾਈਟ।
ਤੇ ਬਟ ਇਹ ਬਾਈ ਇਹਨਾਂ ਨੇ ਸਾਨੂੰ ਕਿਸੇ ਜੋਗਾ ਵੀ ਨਹੀਂ ਛੱਡਿਆ ਸਾਡੀ ਜ਼ਿੰਦਗੀ ਭਰ। ਮੈਂ ਹੁਣ ਬਾਈ ਅੱਜ ਤੋਂ 10 ਦਿਨ ਬਾਅਦ ਮੈਂ ਆਪਣੇ ਮਾਂ ਪਿਓ ਨੂੰ 5 ਸਾਲ ਬਾਅਦ ਮਿਲਣ ਚੱਲਿਆ ਸੀ ਘਰੇ। ਮੈਂ ਹੁਣ ਕਿਹੜਾ ਮੂੰਹ ਲੈ ਕੇ ਜਾਵਾਂ ਉਹਨਾਂ ਅੱਗੇ?
ਸਹੀ ਗੱਲ ਆ। ਇੱਥੇ ਹੁਣ ਵੀਡੀਓ ਥੱਲੇ ਵੀ ਕਮੈਂਟ ਆ ਜਾਣੇ ਨੇ, ਗੌਰਮੈਂਟ ਨੇ ਚੰਗਾ ਕੀਤਾ, ਉਹਨਾਂ ਨੂੰ ਕੱਢ ਦੋ, ਇਹ ਕਰ ਦੋ, ਉਹ ਕਰ ਦੋ। ਪਰ ਹੁਣ ਮੈਂ ਦੋ ਬਾਈਆਂ ਨਾਲ ਗੱਲ ਕੀਤੀ ਆ, ਬੰਦੇ ਦਾ ਗੱਲ ਕਰਨ ਤੋਂ ਪਤਾ ਲੱਗ ਜਾਂਦਾ ਬੰਦੇ ਨੇ ਇਸ ਕੰਟਰੀ ਨੂੰ ਦਿੱਤਾ ਕੀ ਆ। ਮਿਹਨਤਾਂ ਕਰੀਆਂ ਨੇ, ਕੰਮ ਕੀਤਾ, ਟੈਕਸ ਭਰਿਆ, ਡਿਸਿਪਲਨ ਚ ਰਹੇ ਹਨਾ, ਤੇ ਗੌਰਮੈਂਟ ਫਿਰ ਚੱਕ ਕੇ ਕਹਿ ਦੂ ਵੀ ਚਲੋ ਆਪਣੇ ਘਰ ਨੂੰ। ਮਤਲਬ ਸਮਝ ਨਹੀਂ ਲੱਗਦੀ ਹੈਗੀ ਵੀ ਜਿਹੜੇ ਸਾਰਾ ਕੁਝ ਆਪਣਾ ਕਰੀ ਫਿਰਦੇ ਆ, ਸਾਰਾ ਆਪਣੇ ਡਾਕੂਮੈਂਟ ਵੀ ਸਹੀ ਕਰੀ ਫਿਰਦੇ ਆ, ਸਕਿੱਲ 'ਚ ਕੰਮ ਵੀ ਕੀਤਾ, ਜੋਬਾਂ ਵੀ ਕੀਤੀਆਂ ਯਾਰ, ਉਹ ਵੀ ਉਹਨਾਂ ਨੂੰ ਵੀ ਇਦਾਂ ਧੱਕਾ। ਤੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਦੱਸਾਂਗੇ ਵੀ ਬਾਈ ਹੁਣੀ ਕੀ ਕਰਦੇ ਨੇ ਜਾਂ ਹੋਰ ਵੀਰਾਂ ਨਾਲ ਵੀ ਗੱਲਬਾਤ ਕਰਦੇ ਆ। Thank you, ਧੰਨਵਾਦ ਜੀ।